ਲਓ ਵੀ ਦੋਸਤੋ, ਅੱਜ ਸਿਮਰਨ ਲੱਗਿਆ ਪਿਆ ਕੰਮ ਕਰਨ ਤੇ ਲਾ ਕੇ ਹਟਿਆ ਮਿਰਚਾਂ ਇਹ ਸਿਖਰ ਦੁਪਹਿਰੇ। ਵਰਾਇਟੀਆਂ ਤਿੰਨ ਪ੍ਰਕਾਰ ਦੀਆਂ, ਇਹ ਅਚਾਰ ਵਾਲੀ ਤੇ ਜਿਵੇਂ ਆਪਾਂ ਸਲਾਦ ਦੇ ਨਾਲ ਖਾਂਦੇ ਹੁੰਦੇ ਮਿਰਚ, ਤੇ ਇੱਕ ਛੋਟੀ ਹੁੰਦੀ ਆ ਥੋੜ੍ਹੀ ਜਿਹੀ ਕੌੜੀ ਹੁੰਦੀ ਮਿਰਚ, ਉਹ ਲਿਆਂਦੀ ਸੀ ਵਰਾਇਟੀ। ਤਿੰਨ ਵਰਾਇਟੀਆਂ ਲਿਆ ਕੇ ਲਾਈਆਂ ਸੀਗੀਆਂ ਵੱਟਾਂ ਪਾ ਕੇ। ਤੇ ਆਹ ਦੇਖੋ ਤੁਸੀਂ, ਸਿਮਰਨ ਅੱਜ ਕਰੀ ਜਾਂਦਾ ਮਿਹਨਤ। ਮਿਰਚਾਂ ਇੱਥੇ ਲਾਤੀਆਂ ਆਪਾਂ ਦੋ ਦੋ ਗਿੱਠਾਂ ਦੀ ਵਿੱਥ ਤੇ ਮਿਰਚਾਂ ਲਾਈਆਂ ਚਾਰ ਵੱਟਾਂ ਪਾ ਕੇ। ਇੰਨੀਆਂ ਘਰ ਵਾਸਤੇ ਆਪਾਂ ਨੂੰ ਵਾਧੂ ਮੁੱਕਦੀਆਂ ਨੇਗੀਆਂ, ਆਹ ਦੇਖ ਸਕਦੇ ਆ ਤੁਸੀਂ। ਤੇ ਹੁਣ ਅਸੀਂ ਪਾ ਰਹੇ ਹਾਂ ਬਾਲਟੀ ਨਾਲ ਪਾਣੀ। ਇਹਦਾ ਵੱਟ ਇੱਧਰੋਂ ਥੋੜ੍ਹੀ ਜਿਹੀ ਤਕੜੀ ਕਰਨ ਵਾਲੀ ਸੀਗੀ, ਮੈਂ ਕਿਹਾ ਚੱਲ ਇਹ ਕਰ ਲਈਏ ਲੋਟ। ਕਿਵੇਂ ਸਿਮਰਨ, ਕਰੀ ਜਾਂਦਾ ਮਿਹਨਤ ਅੱਜ ਫੁੱਲ?
ਠੀਕ ਹੈ, ਵਧੀਆ। ਹਾਂਜੀ ਹਾਂਜੀ।
ਠੀਕ ਆ, ਅੱਜ ਛੁੱਟੀ ਸੀ ਹਨਾ? ਅੱਜ ਛੁੱਟੀ ਸੀਗੀ ਦੋਸਤੋ ਸਾਨੂੰ ਦੋਵਾਂ ਨੂੰ ਹੀ, ਤੇ ਅਸੀਂ ਆਖਿਆ ਚੱਲ ਇੱਧਰਲਾ ਕੰਮ ਨਿਬੇੜ ਲਈਏ, ਫੇਰ ਬੱਕਰੀਆਂ ਦੀ ਸਾਫ਼ ਸਫਾਈ ਕਰਾਂਗੇ। ਤੇ ਚੱਲ ਫਿਰ ਕਰਦੇ ਸ਼ੁਰੂ ਪਾਣੀ। ਪਾਣੀ ਵੀ ਅਸੀਂ ਬਾਲਟੀ ਨਾਲ ਹੀ ਪਾਉਣੇ ਆ, ਤੁਹਾਨੂੰ ਦਿਖਾਵਾਂਗੇ ਉੱਥੇ ਵੀ ਆਪਾਂ। ਆ ਦੇਖੋ, ਉੱਥੋਂ ਖਾਲ ਚੋਂ ਭਰ ਕੇ ਬਾਲਟੀ ਤੇ ਇੱਥੇ ਡੋਲ ਦਿੰਨੇ ਆ ਇਸ ਜਗ੍ਹਾ ਤੇ। ਇੱਥੋਂ ਐ ਖਾਲੀ ਵਿੱਚ ਦੀ ਪਾਣੀ ਆਪਣੀਆਂ ਮਿਰਚਾਂ ਨੂੰ ਇਹ ਲੱਗ ਜਾਣਾ। ਤੇ ਇੱਧਰਲੇ ਪਾਸੇ ਆਪਾਂ ਭਿੰਡੀਆਂ ਲਾਈਆਂ ਤੇ ਗਵਾਰਾ ਤੇ ਖੱਖੜੀਆਂ ਤਾਰਾਂ ਸਾਰੀਆਂ ਉਹ ਉੱਗਰਦੀਆਂ ਨਹੀਂ ਹਜੇ ਤੱਕ, ਕੁਛ ਥੋੜ੍ਹੇ ਦਿਨ ਹੋਏ ਲੱਗੀਆਂ ਨੂੰ। ਤੇ ਆਹ ਦੇਖੋ ਤੁਸੀਂ ਇੱਧਰ ਪਾਣੀ ਐ ਸਿੱਟੀ ਜਾਂਦੇ। ਇਹ ਵੀ ਇੱਕ ਜਿਵੇਂ ਆਪਾਂ ਵੀਡੀਓ ਜਿਹੀਆਂ ਦੇਖਦੇ ਹੁੰਦੇ ਹਨਾ, ਚਾਈਨਾ ਵਾਲੀਆਂ ਝੱਟ ਕੇ ਜੇ ਪਾਣੀ ਲਾਉਂਦੇ ਹੁੰਦੇ ਆ, ਉਹ ਸਿਸਟਮ ਹੀ ਬਣਾਇਆ ਅੱਜ ਅਸੀਂ ਵੀ। ਤੁਹਾਨੂੰ ਮੈਂ ਨੇੜੇ ਲਿਜਾ ਕੇ ਵੀ ਦਿਖਾਊਂਗਾ ਤੇ ਸਿਮਰਨ ਦੇ ਨਾਲ ਵੀ ਗੱਲਬਾਤ ਕਰਾਂਗੇ ਅੱਜ ਪੂਰੀ। ਆਹ ਦੇਖੋ ਤੁਸੀਂ, ਪਾਣੀ ਆਪਾਂ ਪਾਈਪ ਨਾਲ ਵੀ ਲਾ ਸਕਦੇ ਸੀਗੇ, ਇੱਥੇ ਨਿੱਕੀ ਪਾਈਪ ਦੋ ਇੰਚੀ ਵਾਲੀ ਪਾਈਪ ਹੁੰਦੀ ਆ, ਉਹਦੇ ਨਾਲ ਵੀ ਲਾ ਸਕਦੇ ਸੀਗੇ, ਪਰ ਇਹ ਮੰਨਿਆ ਨੀਗਾ, ਇਹ ਕਹਿੰਦਾ ਆਪਾਂ ਹੀ ਲਾਵਾਂਗੇ। ਸਿਮਰਨ, ਜਿਹੜੀ ਪਾਈਪ ਦੋ ਇੰਚੀ ਆ ਇੰਚੀ ਵਾਲੀ ਹੁੰਦੀ ਰਬੜ ਦੀ, ਆਪਾਂ ਵੱਡੇ ਇੰਜਣ ਦੀ ਵਾਪਸੀ ਵਾਲੀ ਜਦੋਂ ਬੋਰ ਤੇ ਲਾਉਂਦੇ ਹੁੰਦੇ ਸੀਗੇ, ਉਹ ਵਾਪਸੀ ਵਾਲੀ ਨਾ ਚਾਰ ਇੰਚੀ ਪਾਈਪ ਚੋਂ ਤੇ ਇੰਜਣ ਦੇ ਵਿੱਚ ਦੀ ਠੰਡਾ ਰਹਿੰਦਾ ਸੀ ਹੈੱਡ ਉਹਦਾ ਹਨਾ।
ਹਾਂ ਹਾਂ ਹਾਂ। ਠੰਡਾ ਹੀ ਰਹਿੰਦਾ ਇੰਜਣ। ਹਾਂ
ਤੇ ਅੱਗੇ ਆ ਉਹ ਖਾਲ 'ਚ ਆਪਾਂ ਲਾ ਕੇ ਸੂਤਾ ਲਵਾ ਕੇ ਚੱਕ ਲੈਂਦੇ ਸੀ ਪਾਣੀ ਤੇ ਸਬਜ਼ੀ ਨੂੰ ਲਾ ਲੈਂਦੇ ਸੀਗੇ।
ਹਾਂ।
ਤੇ ਅੱਜ ਫਿਰ ਤੂੰ ਕਿਉਂ ਆਖਿਆ ਬਾਲਟੀ ਨਾਲ ਹੀ ਪਾਵਾਂਗੇ?
ਮੈਂ ਕਿਹਾ ਉਹ ਹਰ ਵਾਰੀ ਕਰਦੇ ਹੁੰਦੇ ਆ, ਐਤਕੀ ਹੱਥੀਂ ਮਿਹਨਤ ਕਰਾਂਗੇ ਹਨਾ, ਹੱਥੀਂ ਮਿਹਨਤ ਦਾ ਫਲ ਵੇਖਾਂਗੇ।
ਹਾਂ ਹਾਂ, ਠੀਕ ਆ,
ਜਿਵੇਂ ਆਪਾਂ ਸਾਰੇ ਕਹਿੰਦੇ ਆ, ਬਜ਼ੁਰਗ ਕਹਿੰਦੇ ਹੱਥੀਂ ਮਿਹਨਤ ਦਾ ਫਲ ਮਿੱਠਾ ਹੁੰਦਾ, ਭਾਵੇਂ ਦੀਆਂ ਮਿਰਚਾਂ ਫਿਰ ਵੀ ਮਿੱਠੀਆਂ ਲੱਗਣਗੀਆਂ ਜਦੋਂ ਆਪਣੀ ਮਿਹਨਤ ਕੀਤੀ ਹੋਈ ਸ਼ੁਰੂ 'ਚ, ਉਦੋਂ ਆਪਾਂ ਨੂੰ ਚੰਗਾ ਲੱਗਣਾ।
ਹਾਂ ਸਹੀ ਗੱਲ ਆ। ਹੂੰ
ਜੇ ਆਪਾਂ ਪੈਪ ਲਾ ਕੇ ਆਪਾਂ ਘਰੇ ਜਾ ਕੇ ਮੋਬਾਇਲ ਚੱਕ ਲਈ ਤੇ ਲੱਗੀ ਗਿਆ ਪਾਣੀ, ਉਹਦਾ ਕੀ ਪਤਾ ਲੱਗਣਾ ਗਾ?
ਹੂੰ ਸਹੀ ਆ।
ਪਤਾ ਹੀ ਫੇਰ ਲੱਗੂ ਜੇ ਥੋੜਾ ਮੋਟਾ ਹੱਥਾਂ ਨੂੰ ਲੱਤਾਂ ਹੀ ਫੁੱਲੀਆਂ।
<laughs> ਸਰੀਰ ਭਖਿਆ ਹਨਾ, ਸਰੀਰ ਭਖਾਉਣਾ ਵੀ ਚਾਹੀਦਾ ਬਈ ਜਦੋਂ ਮਿਹਨਤ ਦਾ, ਸਹੀ ਗੱਲ, ਸਵਾਦ ਤਾਂ ਫੇਰ ਹੀ ਆਉਂਦਾ ਹਨਾ।
ਹਾਂ ਹਾਂ।
ਵੀ ਜਦੋਂ ਹੁਣ ਇਕੱਲਾ ਕਿਹੜਾ ਮਿਰਚਾਂ ਹੀ ਆ, ਉੱਧਰ ਵੈਂਗਣੀ ਵੀ ਆ, ਵੈਂਗਣੀ ਕਿਹੜਾ ਕੌੜੀ ਬਣਨੀ ਆ, ਉਹ ਵੀ ਤਾਂ ਵਧੀਆ ਸਬਜ਼ੀ ਕਰਾਰੀ ਬਣੂਗੀ ਜੇ ਮਿਰਚਾਂ ਹੋਣਗੀਆਂ, ਵੈਂਗਣੀ ਘਰ ਦੀ ਸਬਜ਼ੀ ਮਿਕਸ ਕਰਕੇ ਬਣਾਈ ਜਦੋਂ ਹੈ ਨਾ।
ਹਾਂ ਹਾਂ, ਵੈਂਗਣੀ ਵੀ ਆ। ਹੂੰ, ਉਹ ਵਧੀਆ ਵਾ। ਟਮਾਟਰ ਵੀ ਆ, ਅੰਜੀਰਾਂ ਵੀ ਆ।
ਟਮਾਟਰ ਵੀ ਹੈਗੇ ਅਤੇ ਪੁਦੀਨਾ ਵੀ ਆ, ਸਾਰਿਆਂ ਨੂੰ ਪਾਣੀ ਪਾ ਕੇ ਜਾਣਾ ਅੱਜ, ਵਾਹਵਾ ਮਿਹਨਤ ਹੋਊਗੀ।
ਹਾਂ ਹਾਂ। ਨਹੀਂ, ਸੌਖਾ ਹੀ ਪੈ ਜਾਊਗਾ।
ਅਤੇ ਦੋਸਤੋ ਆਹ ਖਾਲ ਆ ਜੌੜੇ ਆਪਣੇ ਬਾਰ ਮੂਹਰ ਦੀ ਜਮਾਂ ਲੰਘਦੇ, ਉਹ ਦੇਖੋ ਘਰ ਰਹਿ ਗਿਆ ਪਰੇ, ਅਤੇ ਆਹ ਰਾਹ ਅਤੇ ਖਾਲ ਦੋਵੇਂ ਜੌੜੇ। ਇਹ ਜੌੜੇ ਖਾਲਾਂ 'ਚੋਂ ਹੁਣ ਜਿਹੜੇ 'ਚ ਮਰਜ਼ੀ ਚੱਕ ਕੇ ਪਾਣੀ ਆਪਾਂ ਪਾ ਲਈਏ। ਦੇਖੋ ਪਾਈ ਜਾਂਦਾ ਸਿਮਰਨ। ਲਓ ਵੀ ਇਹ ਅੱਜ ਕਹਿੰਦਾ ਮਿਹਨਤ ਹੱਥੀਂ ਕਰਨੀ ਆ। ਇਹਦਾ ਹੁਣ ਅਸੀਂ ਇਹ ਚੱਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਵੀਡੀਓ ਆਪਾਂ ਤੁਹਾਨੂੰ ਖੇਤੀਬਾੜੀ ਨਾਲ, ਜਾਨਵਰਾਂ, ਪਸ਼ੂਆਂ, ਕੰਮ ਧੰਦੇ ਨਾਲ ਆਪਾਂ ਪਾਉਂਦੇ ਰਵਾਂਗੇ ਰਿਲੇਟਡ। ਅਤੇ ਉਦੋਂ ਬਾਅਦ ਆਪਾਂ ਵੀ ਮਿਹਨਤ ਕਰਾਵਾਂਗੇ ਨਾਲ, ਇਹਦੇ ਇਕੱਲੇ ਤੋਂ ਨਹੀਂ ਪਾਣੀ ਪਵਾਉਂਦੇਗੇ, ਨਾਲ ਉਦੋਂ ਬਾਅਦ ਮੈਂ ਵੀ ਲੱਗੂੰਗਾ ਪਾਣੀ ਪਾਉਣ। ਅਤੇ ਆਹ ਆਪਣੀਆਂ ਅੰਜੀਰਾਂ ਲੱਗੀਆਂ ਆਉਂਦੀਆਂ ਹੁਣ ਬਈ, ਆਹ ਦੇਖ ਸਕਦੇ ਆ ਤੁਸੀਂ, ਅੰਜੀਰ ਪੂਰੀ ਹੁਣ ਜਾਣੀ ਕਿ ਆਪਦੇ ਜੋਬਨ 'ਤੇ ਆ ਗਈ ਆ, ਬਹਾਰ ਦੇ ਵਿੱਚ ਆ ਪੂਰੀ ਸਾਰੀ। ਹੁਣ ਅੰਜੀਰ ਅੰਜੀਰਾਂ ਦੇ ਨਾਲ ਭਰਦੀ ਆਉਂਦੀ ਆ, ਆਹ ਦੇਖ ਲਓ ਤੁਸੀਂ। ਤੇ ਅੰਜੀਰਾਂ ਆਪਣੀਆਂ ਬਈ ਭਰੀਆਂ ਪਈਆਂ ਪੂਰੀਆਂ ਅੰਜੀਰਾਂ ਦੇ ਨਾਲ ਹੁਣ। ਤੇ ਮੰਨ ਕੇ ਚੱਲੋ ਜਦੋਂ ਨੂੰ ਝੋਨੇ ਲੱਗਣ ਦੀ ਰੁੱਤ ਆਉਣੀ ਆ ਹੈ ਨਾ, ਜੂਨ ਜੁਲਾਈ ਦੇ ਵਿੱਚ, ਉਦੋਂ ਪੱਕਣ ਲੱਗ ਪੈਣਗੀਆਂ ਇਹ। ਅਤੇ ਬਹੁਤ ਸੋਹਣੀਆਂ ਭਰਦੀਆਂ ਜਾਂਦੀਆਂ ਅੰਜੀਰਾਂ, ਸਾਈਜ਼ ਵੀ ਵਧੀਆ ਬਣਦਾ ਜਾਂਦਾ ਹੁਣ। ਆਹ ਦੇਖੋ ਤੁਸੀਂ, ਆਹ ਵੇਖ ਸਾਈਜ਼ ਬਣੀ ਜਾਂਦਾ, ਬਰੀਕ ਬਰੀਕ ਬਹੁਤ ਲੱਗੀ ਜਾਂਦੀਆਂ। ਜਿਹੜਾ ਆਪਾਂ ਇੰਨਾ ਮਹਿੰਗਾ ਫਲ ਲਿਆ ਕੇ ਖਾਂਦੇ ਹਾਂ, ਅਤੇ ਆਪਣੇ ਦੋ ਹੀ ਬੂਟੇ ਲੱਗੇ, ਤਿੰਨ ਲੱਗੇ ਵੇ ਆ, ਕੁਛ ਉੱਧਰਲੇ ਪਾਸੇ ਆ, ਇੱਕ ਅਮਰੂਦਾਂ ਦਾ ਆ ਗਿਆ, ਚੀਕੂਆਂ ਦਾ, ਅਨਾਰਾਂ ਦਾ, ਅਤੇ ਦੋ ਇੱਧਰ ਆ। ਬਹੁਤ ਵਧੀਆ ਅੰਜੀਰਾਂ ਖਾਂਦੇ ਆ ਮੁੜ ਕੇ, ਸਵਾਦ ਲੱਗਦੀਆਂ ਵੈਸੇ ਖਾਣ 'ਚ ਵੀ। ਅਤੇ ਮੁੰਡਾ ਮਿਹਨਤ ਕਰੀ ਜਾਂਦਾ, ਪਾਣੀ ਵਾਹਵਾ ਲੱਗ ਗਿਆ ਹੋਣਾ, ਮੈਂ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ। ਆਹ ਦੇਖੋ ਭਰਤੀਆਂ ਖਾਲੀਆਂ ਬਈ, ਮਿਹਨਤ ਪੂਰੀ ਕਰੀ ਜਾਂਦਾ। ਆਹ ਦੇਖੋ ਬਾਲਟੀਆਂ ਨਾਲ ਹੀ ਪਾਣੀ ਲਾਉਣਾ ਕੋਈ ਐਡੀ ਵੀ ਨਹੀਂ ਸੌਖੀ ਗੱਲ ਹੁੰਦੀ ਕਿ ਉੱਥੋਂ ਇੱਕ ਤਾਂ ਹੁੰਦਾ ਵਿੱਚ ਖੜ੍ਹ ਕੇ ਖਾਲ 'ਤੇ ਆਪਾਂ ਲੱਦੀ ਜਾਣਾ ਹੈ ਨਾ, ਉਵੇਂ ਨਹੀਂ ਆਪਾਂ ਪਾਣੀ ਲਾਇਆ ਗਾ। ਅਸੀਂ ਆਖਿਆ ਵੀ ਚੱਲ ਮੁੜ ਕੇ ਖਾ ਰਾਹ ਦੇ ਵਿੱਚ ਨਾ ਖਾਰ ਪੈ ਜਾਂਦੀ ਆ ਅਤੇ ਰਾਹ 'ਚ ਉਖਲੀਆਂ ਬਣ ਜਾਂਦੀਆਂ ਜਦੋਂ ਪਾਣੀ ਡੋਲੀ ਜਾਂਦੇ ਆਪਾਂ, ਖਾਲੀ ਜਿਹੀ ਬਣ ਜਾਂਦੀ ਆ। ਜਾਣ ਕੇ ਫਿਰ ਅਸੀਂ ਬਾਲਟੀ ਮੈਂ ਕਿਹਾ ਚੱਲ ਆਪਾਂ ਕਿਆਰੇ 'ਚ ਹੀ ਇੱਧਰਲੇ ਪਾਸੇ ਮੱਥੇ 'ਤੇ ਡੋਲ ਲਾਂਗੇ। ਅਤੇ ਚਲੋ ਮਿਰਚਾਂ ਆਪਣੀਆਂ ਬਹਾਲ ਹੋ ਜਾਣਗੀਆਂ। ਵੈਸੇ ਇਹ ਮਿਰਚਾਂ ਨਾ ਜਿਹੜੀਆਂ ਥੈਲੀਆਂ 'ਚ ਸੀਗੀਆਂ, ਸੁੱਕਦੀਆਂ ਨਹੀਂ ਹੁੰਦੀਆਂ ਇਹ, ਸਾਰੀਆਂ ਹਰੀਆਂ ਖੜੀਆਂ, ਹਰੀਆਂ ਕਚਾਰ ਆ ਜਮਾਂ। ਆਹ ਦੇਖੋ ਹੁਣ ਇਹ ਸਲਾਬ ਚੜ੍ਹ ਜੂਗੀ, ਮੁੜ ਕੇ ਆਪਾਂ ਇਹਦੇ 'ਚ ਛੱਡਾਂਗੇ ਵੈਂਗਣੀ ਦੇ ਵਿੱਚ। ਤੇ ਟਮਾਟਰ ਵੀ ਆਪਣੇ ਲੱਗੇ ਆ ਵਧੀਆ, ਆ ਦੇਖੋ ਟਮਾਟਰ ਪੱਕੀ ਜਾਂਦੇ ਆ। ਤੇ ਇੱਧਰ ਆਪਣਾ ਪੁਦੀਨਾ ਆ ਗਿਆ। ਪੁਦੀਨੇ ਨੂੰ ਜਿੰਨਾ ਪਾਣੀ ਲੱਗੀ ਜਾਊਗਾ ਉਨਾ ਭਾਵੇਂ ਸਾਰੇ ਖੇਤ 'ਚ ਆਪਾਂ ਇਹ ਲਾ ਦਈਏ, ਇੰਨਾ ਫੈਲਦਾ ਹੁੰਦਾ। ਪੁਦੀਨਾ ਬਹੁਤ ਵਧੀਆ, ਹੁਣ ਗਰਮੀਆਂ ਦੇ ਵਿੱਚ ਚਟਨੀ ਕਰਕੇ ਖਾਓ। ਤੇ ਵਿੱਚ ਵਿੱਚ ਆਪਾਂ ਤੋਂ ਇਹ ਖਾਈ ਦੀਆਂ ਨਹੀਂ ਆ, ਪੱਕੀ ਵੀ ਜਾਂਦੀਆਂ ਵੈਂਗਣੀ ਹੈ ਨਾ ਜਿਹੜੀ ਬਤਾਊਂ ਹੁੰਦੇ ਆ। ਆਹ ਦੇਖੋ ਕਿੱਡਾ ਸੋਹਣਾ ਰੰਗ ਆ, ਬਿਨਾਂ ਰੇਹ ਸਪਰੇਅ ਵਾਲੀ। ਆਪਣੀ ਜਿੰਨੀ ਇਹ ਕਿਆਰੀ ਰੱਖੀ ਹੋਈ ਆ ਔਰਗੈਨਿਕ ਆ ਬਈ, ਇੱਥੇ ਕੋਈ ਰੇਹ ਸਪਰੇਅ ਨਹੀਂ ਹੁੰਦੀ ਗੀ। ਤੇ ਉਹ ਖਾਲੀਆਂ ਦੀਆਂ ਜਿਹੜੀਆਂ ਉਹਨਾਂ 'ਚ ਭਿੰਡੀ, ਗੁਆਰਾ, ਖੱਖੜੀਆਂ, ਕਰੇਲੇ, ਤਰਾਂ ਸਾਰਾ ਕੁਛ ਲੱਗਿਆ ਹੋਇਆ ਹਜੇ ਤੱਕ। ਉਹ ਗੱਠਾਂ ਵਾਲੇ ਪਾਸੇ ਆਪਾਂ ਲਾਉਣਾ, ਉੱਧਰ ਵੀ ਲਾ ਦਿਆਂਗੇ, ਚੌਲੇ ਚੂਲੇ ਲਾਵਾਂਗੇ। ਇਹ ਆਪਣੀ ਬਾਹਲੀ ਗੇਤੀ ਸਬਜ਼ੀ ਨਹੀਂ ਕਹਿ ਸਕਦੇ ਵੀ ਆਪਾਂ ਵੀ ਗੇਤੀ ਲੱਗਦੀ ਆ ਇਹ। ਰੁੱਤ ਮੁਤਾਬਕ ਆ, ਜਿੱਥੇ ਹੁਣ ਨਰਮੇ ਦੀ ਰੁੱਤ ਆ, ਜੇਠ ਹਾੜ 'ਚ ਨਰਮੇ ਬੀਜੀ ਦੇ ਹੈ ਨਾ, ਵਿਸਾਖ ਆ ਮੰਨ ਲਓ ਤੁਸੀਂ ਅੱਧ ਵਿਸਾਖ ਗਿਆ ਹੈ ਨਾ ਪਾ ਸਿਮਰਨ, ਫੇਰ ਪਾਵਾਂਗੇ ਇਹ ਕਿਰਾ ਆਹੀ ਭਰ ਲਾ ਖਾਲੀਆਂ। ਅੱਧ ਵਿਸਾਖ ਹੋ ਗਿਆ ਤੇ ਨਰਮਿਆਂ ਦੀ ਰੁੱਤ ਆ, ਕਣਕਾਂ ਵੱਢਣ ਤੋਂ ਬਾਅਦ ਰੌਣੀਆਂ ਕਰਕੇ ਨਰਮੇ ਬੀਜੇ ਜਾਂਦੇ ਸੀ, ਉਦੋਂ ਹੀ ਸਾਰੀ ਸਬਜ਼ੀ ਲੱਗਦੀ ਹੁੰਦੀ ਸੀ। ਗੁਆਰਾ ਤੇ ਕੱਦੂਆਂ ਦੀਆਂ ਵੱਲਾਂ ਵੁੱਲਾਂ ਚੱਲ ਲੱਗਦੀਆਂ ਹੁੰਦੀਆਂ ਸੀ, ਅੱਲਾਂ ਦੀਆਂ ਤੇ ਕ ਕੱਦੂਆਂ ਦੀਆਂ ਵੱਲਾਂ ਆਪਾਂ ਉੱਗਰੀਆਂ ਗਰਾਈਆਂ ਲਿਆਂਦੀਆਂ ਸੀਗੀਆਂ, ਇਹ ਬਹੁਤ ਸੋਹਣੀਆਂ ਚੱਲੀਆਂ, ਅੱਲਾਂ ਵੀ ਲੱਗੀਆਂ ਆਉਂਦੀਆਂ। ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਅੱਲ ਬਹੁਤ ਘੈਂਟ ਬਣੀ ਖੜੀ ਆ। ਆਹ ਲਓ ਜੀ, ਕੱਦੂ ਵੀ ਲੱਗੇ ਆਉਂਦੇ ਆ, ਕੱਦੂ ਵੀ ਤੁਹਾਨੂੰ ਦਿਖਾਉਣੇ ਆਪਾਂ। ਆਹ ਦੇਖੋ ਕੱਦੂ। ਤੇ ਜਦੋਂ ਇਹ ਇੱਕ ਵਾਰੀ ਲੱਗਣ ਲੱਗ ਪਏ ਫੇਰ ਤਾਂ ਮੁੱਕਦੇ ਹੀ ਨਹੀਂ, ਫੇਰ ਤਾਂ ਇਹਨਾਂ ਨੂੰ ਪਾਣੀ ਪੈਂਦਾ ਰਵੇ। ਆਹ ਕਰੇਲਿਆਂ ਦੀ ਆ ਗਈ, ਜਿਹੜੇ ਲੰਮੇ ਕਰੇਲੇ ਹੁੰਦੇ ਆ। ਤੇ ਇੱਥੇ ਆਪਾਂ ਲਿਆ ਕੇ ਡਰੈਗਨ ਦੀ ਲਾਤੀ ਆ, ਡਰੈਗਨ ਦੀ ਵੇਲ, ਇਹਦੇ ਨਾਲ ਥੰਮੀ 'ਚ ਗੱਡ ਦਿਆਂਗੇ ਕੋਈ ਲਿਆ ਕੇ ਤੇ ਡਰੈਗਨ ਵੀ ਹੋ ਜਾਣਗੇ। ਤੇ ਇੱਧਰ ਖੜੇ ਆ ਜੀ ਮਕੋ ਤੇ ਕਮੋਹ, ਕੀ ਕਹਿੰਦੇ ਹੁੰਦੇ, ਮਕੋ ਮਕੋ ਕਹਿੰਦੇ ਹੁੰਦੇ ਜਿਹਨੂੰ, ਫਲਦਾਰ ਬੂਟੀ। ਇਹ ਅੰਜੀਰ ਆ ਗਈ ਤੇ ਪਾਣੀ ਆਪਣਾ ਲੱਗੀ ਜਾਂਦਾ। ਠੀਕ ਆ ਦੋਸਤੋ, ਇਹ ਆਪਣੀ ਮਿਹਨਤ ਮਿਹਨਤ ਆਪਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਹੁਣ ਮੈਂ ਪਵਾਉਣਾ ਪਾਣੀ ਇੱਧਰਲੀ ਸਬਜ਼ੀ ਨੂੰ, ਇਸ ਪਾਸੇ ਵੈਂਗਣੀ ਨੂੰ ਪਾਣੀ ਪਾਉਣੇ ਆ। ਹੁਣ ਕੇਰਾਂ ਆਪਣੀਆਂ ਉਹ ਭਰ ਚੁੱਕੀਆਂ ਖਾਲੀਆਂ ਉਹਦੀਆਂ ਮਿਰ ਮਿਰਚਾਂ ਵਾਲੀਆਂ। ਓਕੇ ਜੀ ਦੋਸਤੋ, ਧੰਨਵਾਦ। ਜਵਾਨ ਪਾਈ ਜਾਂਦਾ ਪਾਣੀ।